ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਵੈਰੋਕੇ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਤਿੰਨ ਐਨੀਮਲ ਲੈ ਕੇ ਆਏ ਜੀ, ਇੱਕ ਤੋਕੜ ਆ, ਦੋ ਸੂਏ ਸਵਾਏ ਨਾਗਾ ਜੀ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਮੇਰਾ ਕੰਮ ਸਿਰਫ ਤੁਹਾਨੂੰ ਪਸ਼ੂ ਦਿਖਾਉਣਾ ਹੁੰਦਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਜੀ ਸੂਬੇਦਾਰ ਮੁਖਤਿਆਰ ਸਿੰਘ, ਪਿੰਡ ਵੈਰੋਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਉਨਾਨਵੇਂ ਛੇ ਸੌ ਉਨਾਨਵੇਂ ਪਝੱਤਰ ਅੱਠ ਸੌ ਨੜਿਨਵੇਂ, ਉਨਾਨਵੇਂ ਛੇ ਸੌ ਉਨਾਨਵੇਂ ਪਝੱਤਰ ਅੱਠ ਸੌ ਨੜਿਨਵੇਂ।
ਠੀਕ ਆ ਜੀ, ਇੱਕ ਨੰਬਰ ਤੋਂ ਸ਼ੁਰੂ ਕਰਾਂਗੇ। ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਸੂਆ ਸੂਈ ਵੀ ਹੈ, ਇੱਕ ਮਹੀਨਾ ਸੂਈ ਨੂੰ ਹੋ ਗਿਆ।
ਠੀਕ ਹੈ ਜੀ।
ਦੁੱਧ ਤੇਰਾਂ ਲੀਟਰ ਤੋਂ ਬਾਹਰ, ਤੇਰਾਂ ਲੀਟਰ ਮੰਨ ਕੇ ਸੌਦਾ ਕਰ ਲਈ ਜਿਹਨੇ ਕਰਨਾ।
ਜੋ ਕਿੱਲੋ ਜੀ। ਬੱਚਾ ਜੀ ਇਹਦਾ?
ਬੱਚਾ ਮਰ ਗਿਆ, ਇੱਕ ਮਹੀਨਾ ਹੋ ਗਿਆ।
ਥਣਾਂ ਦੀ ਡਨ ਆ ਜੀ?
ਪੂਰੀ ਹੈ, ਠੰਡੀ, ਪੂਰੀ ਠੰਡੀ ਹੈ।
ਠੰਡੀ ਹੈ ਜੀ ਪੂਰੀ? ਤੋਰ ਕੇ ਦਿਖਾ ਦੇ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ
ਪਾਸਾ ਪਾਸਾ ਥੋੜਾ ਜਿਹਾ ਰੱਖਦੀ ਆ, ਬੇਮਲੂਮੀ ਜਿਹਾ।
ਜੀ ਬੇਮਲੂਮਾ ਹੈ। ਠੀਕ ਹੈ, ਦੁੱਧ ਸਹੀ ਹੈ।
ਹਾਂ, ਦੁੱਧ ਸਹੀ ਆ।
ਠੀਕ ਹੈ ਜੀ। ਸੂਆ ਦੂਜਾ ਸੂਈ ਹੈ ਜੀ, ਇੱਕ ਮਹੀਨਾ ਸਮਾਂ ਹੋ ਗਿਆ ਸੂਈ ਨੂੰ, ਬੱਚਾ ਐਕਸਪਾਇਰੀ ਆ ਜੀ। ਦੁੱਧ ਬਾਈ ਦੱਸਦਾ ਤੇਰਾਂ ਲੀਟਰ ਤੋਂ ਬਾਹਰ ਹੀ ਹੋਊਗਾ ਜੀ। ਤੇਰਾਂ ਲੀਟਰ ਮੇਰੇ ਘਰੇ ਕੋਈ ਵੀਰ ਜੋਕ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਮੋੜ ਲਿਆਓ ਜੀ, ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ। ਬਾਕੀ ਵੀਰੇ ਕ੍ਰੋਸ ਅੰਗ ਪੈਂਦਾ, ਦੁੱਧ ਇਹਨਾਂ ਦਾ ਮੱਝਾਂ ਵਰਗਾ ਹੀ ਹੁੰਦਾ, ਫੈਟ ਚੰਗੀ ਹੁੰਦੀ ਹੈ। ਥਣਾਂ ਦੇ ਸਾਈਜ਼ ਨੇੜੇ ਤੋਂ ਦੇਖ ਸਕਦੇ ਹੋ। ਬਾਕੀ ਮਿਲਕ ਵੇਨ ਪੂਰੀ ਸਟਰੋਂਗ ਆਉਂਦੀ ਹੈ ਜੀ। ਹਵਾਨਾ ਬੈਕ ਸਾਈਡ ਤੋਂ ਚੈੱਕ ਕਰ ਲਓ, ਥੋੜਾ ਜਿਹਾ ਬੇਮਲੂਮਾ ਜਿਹਾ ਇੱਕ ਪਾਸਾ ਜ਼ਰੂਰ ਆ। ਬਾਈ ਕਹਿੰਦਾ ਦੁੱਧ ਪੂਰਾ ਹੋਊਗਾ, ਚਾਹੇ ਮੇਰੇ ਘਰੇ ਕੋਈ ਚਾਰ ਟਾਈਮ ਚਵਾਈ ਕਰ ਲੇ, ਫੋਟ ਨਹੀਂ, ਸ਼ਾਂਖ ਨਹੀਂ ਕੋਈ। ਬਾਕੀ ਮੱਝਾਂ ਵਰਗਾ ਦੁੱਧ, ਚੰਗੀ ਫੈਟ ਵਾਲਾ ਜੀ, ਠੰਡੀ ਸੀਲ ਫੁੱਲ ਆ, ਥਣਾਂ ਦੀ ਓਕੇ ਹੋਊਗੀ। ਡਿਮਾਂਡ ਵੀਰੇ ਦੀ?
ਡਿਮਾਂਡ ਇਹਦੀ ਬਿਆਲੀ ਹਜ਼ਾਰ ਰੁਪਏ ਹੋ ਜੂਗੀ।
ਹੋ ਜੂ ਲੈਸ ਜੀ? ਠੀਕ ਹੈ ਜੀ, ਬਿਆਲੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਲੈਸ ਉਹਦੇ ਚੋਂ ਕਰ ਦਾਂਗੇ ਜੀ। ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਵੀ ਆ, ਇੱਕ ਮਹੀਨੇ ਦੀ ਸੂਈ ਆ, ਬਾਰਾਂ ਲੀਟਰ ਦੁੱਧ ਦਾ ਹੁਣ ਤੋਲ ਕੰਡੇ ਵਾਲਾ ਤੋਲਮਾ ਤਿਆਰ ਆ, ਉਹ ਮਗਰ ਵੱਛੀ ਆ।
ਮਗਰ ਬੱਚਾ ਵੱਛੀ ਹੈ। ਠੀਕ ਹੈ ਜੀ। ਇਹ ਥਣਾਂ ਦੀ ਡਨ ਆ ਜੀ?
ਹਾਂਜੀ ਹਾਂ, ਪਾਸਾ ਇਹ ਵੀ ਜ਼ਰੂਰ ਰੱਖਦੀ ਆ।
ਠੀਕ, ਪਾਸਾ ਇਹਦਾ ਵੀ ਹੈਗਾ ਪਰ ਦੁੱਧ ਪੂਰਾ।
ਹਾਂ, ਦੁੱਧ ਹੈਗਾ।
ਠੀਕ ਹੈ, ਇਹ ਵੀ ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂਈ ਹੈ ਜੀ, ਬੱਚਾ ਮਗਰ ਵੱਛੀ ਆ। ਤੁਸੀਂ ਮਹੀਨਾ ਮੰਨ ਲਓ, ਡੇਢ ਮਹੀਨਾ ਮੰਨ ਲਓ ਜੀ, ਉਹ ਤੁਹਾਡੀ ਇੱਛਾ, ਬੱਚਾ ਤੁਹਾਡੇ ਸਾਹਮਣੇ ਆ ਜੀ। ਦੁੱਧ ਜਿਹੜਾ ਨੈਟ ਆ ਜੀ ਉਹ ਬਾਰਾਂ ਲੀਟਰ ਤਿਆਰ ਆ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦਾ ਜੀ। ਥਣਾਂ ਦੇ ਸਾਈਜ਼ ਤੁਹਾਨੂੰ ਇਹਦੇ ਵੀ ਦਿਖਾ ਦਿੰਨੇ ਆ ਜੀ, ਸੋਹਣੇ ਆ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਬੈਕ ਸਾਈਡ ਆ, ਸਾਈਡ ਬਾਈ ਦੱਸਦਾ ਕਿ ਇਹਦੀ ਵੀ ਥੋੜੀ ਜਿਹੀ ਇੱਕ ਪਾਸੋਂ ਹੈਗੀ ਆ, ਪਰ ਦੁੱਧ ਪ੍ਰੋਪਰ ਓਕੇ ਹੋਊਗਾ ਚਾਰੇ ਥਣਾਂ ਦਾ। ਬਾਈ ਦੇ ਘਰੇ ਕੋਈ ਵੀਰ ਚਵਾਈ ਕਰ ਸਕਦਾ। ਬਾਕੀ ਠੰਡੀ ਸੀਲ ਆ ਜੀ। ਫਾਇਦਾ ਤੁਹਾਡਾ ਇਹ ਹੋ ਜਾਣਾ ਕਿ ਮਗਰ ਬੱਚਾ ਤੁਹਾਨੂੰ ਵੱਛੀ ਮਿਲ ਜਾਣੀ ਆ ਜੀ।
ਬੱਚੀ ਸੋਹਣੀ ਜਰਸੀ ਆਪ ਕਰਮ ਵਾਲੀ ਕ੍ਰੋਸ ਅੰਗ ਚ ਪੈਂਦੀ ਹੈ ਜੀ। ਪੋਟ ਛਾਂਕ ਇਹਦੇ ਵੀ ਨਹੀਂ ਕੋਈ, ਚਾਰ ਹੀ ਥਣ ਆ, ਨਿਖੜਵਾਂ ਲੱਗਿਆ ਵਾ, ਹੱਥੀ ਚਵਾਈ ਵਾਲਾ ਥਣ ਆ। ਇਹਦੀ ਡਿਮਾਂਡ ਫੌਜੀ ਸਾਹਿਬ?
ਇਹਦੀ ਸਾਢੇ ਅਠੱਤੀ ਹਜ਼ਾਰ ਰੁਪਇਆ।
ਸਾਢੇ ਅਠੱਤੀ ਹਜ਼ਾਰ ਰੁਪਏ, ਅਠੱਤੀ ਹਜ਼ਾਰ ਪੰਜ ਸੌ ਰੁਪਏ ਇਹਦੀ ਡਿਮਾਂਡ ਆ। ਹੋ ਜੂ ਮਾੜਾ ਮੋਟਾ ਲੈਸ ਜੀ?
ਹਾਂਜੀ, ਅਠੱਤੀ ਹਜ਼ਾਰ ਪੰਜ ਸੌ, ਅਠੱਤੀ ਹਜ਼ਾਰ ਪੰਜ ਸੌ।
ਠੀਕ ਹੈ ਜੀ, ਅਠੱਤੀ ਹਜ਼ਾਰ ਪੰਜ ਸੌ ਰੁਪਿਆ ਡਿਮਾਂਡ ਆ ਜੀ, ਵਿੱਚੋਂ ਲੈਸ ਹੋ ਜਾਊਗਾ ਜੀ।
ਉਹ ਲੈ ਲਾ, ਲੈ
ਜਿਹਨੂੰ ਪਸੰਦ ਆਊਗੀ ਕਨੈਕਟ ਬਾਈ ਨਾਲ ਕਰ ਸਕਦੇ। ਦੋਨੇ ਪਸ਼ੂ ਠੰਡੇ ਸੀਲ ਆ ਜੀ ਪੂਰੇ, ਜਿਵੇਂ ਕੋਈ ਮਰਜ਼ੀ ਚੋਈ ਜਾਵੇ ਜੀ।
ਪੂਰੇ ਪੂਰੇ, ਪੈਰੋਂ ਨਹੀਂ ਚੱਕਦੇ, ਪੈਰੋਂ ਨਹੀਂ ਚੱਕਦੀਆਂ ਇਹ ਵੀ, ਇਹ ਵੀ ਪੂਰੀ ਠੰਡੀ ਸੀਲ।
ਠੀਕ ਹੈ ਜੀ, ਇਹ ਵੀ ਠੰਡੀ ਸੀਲ ਆ ਜੀ। ਜੇ ਕੋਈ ਜੋੜਾ ਲੈ ਜੇ ਜੀ?
ਕਰ ਦਿਆਂਗੇ ਹੋਰ ਜੀ।
ਠੀਕ ਹੈ ਜੀ। ਅੱਗੇ ਤਿੰਨ ਨੰਬਰ, ਸੂਆ ਕਿੰਨਵਾਂ ਜੀ?
ਇਹ ਦੂਜਾ ਸੂਆ ਸੂਈ ਵੀ ਆ ਜੀ, ਸੂਈ ਨੂੰ ਹੋ ਗਏ ਹੁਣ ਦੋ ਢਾਈ ਮਹੀਨੇ, ਦੁੱਧ ਗਿਆਰਾਂ ਲੀਟਰ ਤਿਆਰ ਹੈ ਥੱਲੇ।
ਠੀਕ ਹੈ, ਗਿਆਰਾਂ ਲੀਟਰ ਜੋਕ ਕੇ ਲੈ ਜੇ ਕੋਈ ਵੀਰ।
ਹਾਂਜੀ ਹਾਂ, ਐ ਕੰਨੇ ਵਰਗੀ ਧਾਰ, ਕੋਈ ਤੋੜ ਨਹੀਂ, ਕੋਈ ਛਿੱਟਾ ਨਹੀਂ, ਗਿਆਰਾਂ ਲੀਟਰ ਤੋੜਨਾ ਦੁੱਧ ਹੈ ਥੱਲੇ।
ਥਣਾਂ ਦੀ ਇਹ ਡਨ ਆ ਜੀ। ਠੀਕ ਹੈ ਜੀ, ਤੋਰ ਕੇ ਦਿਖਾ ਦੀ ਵੀਰੇ। ਵਜਨ ਠੀਕ ਹੈ ਜੀ, ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ।
ਇੱਕ ਗਿਆਰਾਂ ਜਿਹੜਾ
ਦੋ ਢਾਈ ਮਹੀਨੇ ਸਮਾਂ ਦੱਸਦਾ ਬਾਈ, ਸੂਈ ਨੂੰ ਸਮਾਂ ਹੋ ਗਿਆ ਜੀ। ਨੈਟ ਦੁੱਧ ਗਿਆਰਾਂ ਲੀਟਰ ਆ ਜੀ। ਥਣਾਂ ਦੇ ਸਾਈਜ਼ ਨੇੜੇ ਤੋਂ ਚੈੱਕ ਕਰ ਸਕਦੇ ਹੋ, ਸੋਹਣੇ ਆ, ਗੈਪ ਤੇ ਲੱਗਿਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਬਾਕੀ ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਹੈ ਜੀ। ਚਾਰ ਹੀ ਥਣ ਆ। ਮੋੜ ਲਿਆ ਵੀਰੇ, ਥੋੜਾ ਜਿਹਾ ਉਪਰਾ ਕਰਦੀ ਆ ਜੀ। ਬਾਕੀ ਕੱਦ ਕਾਠ ਇਹਦਾ ਵੀ ਵੱਡਾ ਹੀ ਆ ਜਾਂਦਾ ਜੀ, ਫੁੱਲ ਹੈਵੀ ਬੋਡੀ weight ਦੀ। ਜਿਹੜਾ ਬਾਈ ਦੇ ਘਰੇ ਨੈਟ ਦੁੱਧ ਤਿਆਰ ਆ, ਉਹ ਤੁਸੀਂ ਚਵਾਈ ਕਰ ਲੈਣੀ ਹੈ ਜੀ। ਅੱਗੇ ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਇਹਦੀ ਡਿਮਾਂਡ ਜੀ?
ਇਹਦੀ ਡਿਮਾਂਡ ਹੈਗੀ ਆ ਜੀ ਇਕੱਤੀ ਹਜ਼ਾਰ ਰੁਪਈਆ, ਇਕੱਤੀ ਹਜ਼ਾਰ ਚੋਂ ਮਾਨਤਾਨ ਹੋ ਜਾਊਗਾ।
ਠੀਕ ਹੈ ਜੀ, ਹੋ ਠੀਕ ਹੈ ਜੀ, ਇਕੱਤੀ ਹਜ਼ਾਰ ਰੁਪਿਆ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਇਕੱਤੀ ਹਜ਼ਾਰ ਰੁਪਈਏ ਚੋਂ ਮਾਣ ਤਾਣ ਕਰ ਦਾਂਗੇ ਜੀ। ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਤਾਂ ਧੰਨਵਾਦ ਜੀ। ਬਾਕੀ ਸੀਲ ਸਲੱਗ ਪੂਰੀ ਹੈ ਜੀ, ਥੋੜਾ ਜਿਹਾ ਉੱਪਰ ਹੀ ਕਰਦੀ ਸੀ, ਠੰਡੀ ਸੀਲ ਪੂਰੀ ਹੈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ ਕੱਲਾ। ਸੀਲ ਸਲੱਗ ਦੀ ਬਾਈ ਕਹਿੰਦਾ ਗਾਰੰਟੀ ਹੋਊਗੀ ਜੀ। ਧੰਨਵਾਦ ਜੀ।